ਬਾਗੀ ਧੜੇ ਦੀ ਸ਼ਿਕਾਇਤ ਤੇ ਸਿੰਘ ਸਾਹਿਬਾਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਕੀਤਾ ਤਲਬ। 15 ਦਿਨਾਂ ਦੇ ਅੰਦਰ ਮੰਗਿਆ ਜਵਾਬ। ਸੁਖਬੀਰ ਬਾਦਲ ਤੇ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਾ ਕਰਨ ਦੇ ਇਲਜ਼ਾਮ। 90 ਲੱਖ ਦੇ ਇਸ਼ਤਿਹਾਰਾਂ ਤੇ ਵੀ ਮੰਗਿਆ ਜਵਾਬ। ਚੰਡੀਗੜ੍ਹ ਦੇ ਵਿੱਚ ਬਾਗੀ ਧੜੇ ਦੀ ਹੋਈ ਮੀਟਿੰਗ। ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕਰਨ ਦਾ ਕੀਤਾ ਫੈਸਲਾ। ਸੁਖਬੀਰ ਸਿੰਘ ਬਾਦਲ ਤੇ ਮੁੜ ਸਾਧੇ ਨਿਸ਼ਾਨੇ, ਕਿਹਾ ਲੋਕ ਕਰਨਗੇ ਫੈਸਲਾ ਕੌਣ ਹੈ ਅਸਲ ਅਕਾਲੀ ਦਲ। ਚੰਡੀਗੜ੍ਹ 'ਚ ਬਲਵਿੰਦਰ ਸਿੰਘ ਭੁੰਦੜ ਦੀ ਅਗਵਾਈ ਦੇ ਵਿੱਚ ਹੋਈ ਅਕਾਲੀ ਦਲ ਦੀ ਮੀਟਿੰਗ। ਬਾਗੀਆਂ ਤੇ ਬੋਲੇ ਭੁੰਦੜ, ਜੇ ਕਿਸੇ ਨੂੰ ਵਹਿਮ ਸੁਖਬੀਰ ਬਾਦਲ ਦੇ ਖਿਲਾਫ ਲੜ ਲੈਣ ਪ੍ਰਧਾਨਗੀ ਦੀ ਚੋਣ, 15 ਬੰਦੇ ਵੀ ਨਹੀਂ ਮਿਲਣੇ। ਅਕਾਲੀ ਦਲ ਤੇ ਬਾਗੀ ਧੜੇ ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਨੂੰ ਲੈ ਕੇ ਅਲਰਟ ਤੇ ਰਿਹਾ ਪੁਲਿਸ ਪ੍ਰਸ਼ਾਸਨ। ਅਕਾਲੀ ਦਲ ਦੇ ਦਫ਼ਤਰ ਦੇ ਬਾਹਰ ਕੀਤੀ ਗਈ ਸੀ ਭਾਰੀ ਸੁਰੱਖਿਆ। ਦੋਵੇਂ ਧੜਿਆਂ ਦੇ ਟਕਰਾਅ ਦਾ ਸੀ ਖਦਸ਼ਾ। ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਨੇ ਲੋਕ ਸਭਾ ਸਪੀਕਰ ਨੂੰ ਲਿਖੀ ਚਿੱਠੀ। ਮਾਨਸੂਨ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਮੰਗੀ ਮਨਜ਼ੂਰੀ। 22 ਜੁਲਾਈ ਤੋਂ ਸ਼ੁਰੂ ਹੋ ਰਿਹਾ ਇਜਲਾਸ। ਜਸਟਿਨ ਟਰੂਡੋ ਦੇ ਦਿਲਜੀਤ ਦੁਸਾਂਝ ਵਾਲੇ ਟਵੀਟ ਤੇ ਬੀਜੇਪੀ ਨੇ ਜਤਾਇਆ ਇਤਰਾਜ਼। ਮਨਜਿੰਦਰ ਸਿਰਸਾ ਬੋਲੇ, ਦਿਲਜੀਤ ਨੂੰ ਕਿਉਂ ਨਹੀਂ ਕਿਹਾ ਇੰਡੀਅਨ? ਟਰੂਡੋ ਨੇ ਦੋਸਾਂਝ ਨੂੰ ਪੰਜਾਬ ਦਾ ਨੌਜਵਾਨ ਕਹਿ ਕੇ ਕੀਤਾ ਸੀ ਸੰਬੋਧਨ। ਕੇਜਰੀਵਾਲ ਦੀ ਸਿਹਤ ਤੇ ਤਿਹਾੜ ਜੇਲ੍ਹ ਪ੍ਰਸ਼ਾਸਨ ਦਾ ਬਿਆਨ। ਘੱਟ ਖਾਣਾ ਖਾਣ ਕਰਕੇ ਕੇਜਰੀਵਾਲ ਦਾ ਘਟ ਰਿਹਾ ਭਾਰ। ਜੇਲ੍ਹ ਦੇ ਵਿੱਚ ਹਰ ਤਰ੍ਹਾਂ ਦੀ ਦਿੱਤੀ ਜਾ ਰਹੀ ਹੈ ਮੈਡੀਕਲ ਸਹੂਲਤ। ਡਰੱਗ ਦੇ ਖਿਲਾਫ ਬਠਿੰਡਾ ਪੁਲਿਸ ਦਾ ਵੱਡਾ ਐਕਸ਼ਨ। 41 ਕੁਇੰਟਲ ਚੂਰਾ ਪੋਸਤ ਕੀਤਾ ਬਰਾਮਦ। ਇੱਕ ਟਰੱਕ ਦੇ ਵਿੱਚ ਲੱਦੀਆਂ ਗਈਆਂ ਸਨ ਪੋਸਤ ਨਾਲ ਭਰੀਆਂ 210 ਬੋਰੀਆਂ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News 18 punjab ਹਰਿਆਣਾ। ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਸੱਤ ਵਾਲੀਆਂ ਖਬਰਾਂ ਦੇ ਵਿੱਚ ਸਵਾਗਤ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜ ਸਿੰਘ ਸਾਹਿਬਾਨਾਂ ਦੇ ਵੱਡੇ ਫੈਸਲੇ ਦੀ, ਵੱਡੇ ਆਦੇਸ਼ ਦੀ। Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰ ਲਿਆ ਗਿਆ। ਅਕਾਲੀ ਦਲ ਦੇ ਬਾਗੀ ਧੜੇ ਨੇ ਜੋ ਪਿਛਲੇ ਦਿਨੀ ਦਰਅਸਲ ਅਕਾਲ ਤਖਤ ਸਾਹਿਬ ਤੇ ਮਾਫੀਨਾਮਾ ਸੌਂਪਿਆ ਸੀ, ਉਸ ਤੇ 15 ਦਿਨਾਂ ਦੇ ਅੰਦਰ ਅੰਦਰ ਜਵਾਬ ਮੰਗਿਆ ਗਿਆ। ਸੋਮਵਾਰ ਨੂੰ Sri Akal Takht Sahib ਤੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਈ ਤੇ ਇਸ ਦੌਰਾਨ Shiromani Akali Dal ਦੇ ਬਾਗੀ ਧੜੇ ਦੇ ਮਾਫੀਨਾਮੇ ਤੇ ਸਖਤ ਨੋਟਿਸ ਲਿਆ ਗਿਆ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰ ਲਿਆ ਗਿਆ ਤੇ 15 ਦਿਨਾਂ ਦੇ ਅੰਦਰ ਅੰਦਰ ਜਵਾਬ ਮੰਗਿਆ। Sri Akal Takht Sahib ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਜਾਰੀ ਕੀਤੇ ਗਏ ਬਿਆਨ ਦੇ ਵਿੱਚ ਕਿਹਾ ਗਿਆ ਕਿ Shiromani Akali Dal ਦੇ ਕੁਝ ਸੀਨੀਅਰ ਆਗੂਆਂ ਦੇ ਵੱਲੋਂ Sri Akal Takht Sahib ਤੇ ਪੁੱਜੀ ਸ਼ਿਕਾਇਤ ਦੇ ਅਨੁਸਾਰ Shiromani Akali Dal ਦੇ ਪ੍ਰਧਾਨ ਨੇ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕੀਤੀ, ਜਿਸ ਕਰਕੇ Shiromani Akali Dal ਦੇ ਪ੍ਰਧਾਨ ਨੂੰ ਦੋਸ਼ਾਂ ਦਾ ਸਪਸ਼ਟੀਕਰਨ 15 ਦਿਨਾਂ ਦੇ ਅੰਦਰ ਅੰਦਰ Sri Akal Takht Sahib ਵਿਖੇ ਨਿੱਜੀ ਤੌਰ ਤੇ ਪੇਸ਼ ਹੋ ਕੇ ਲਿਖਤੀ ਰੂਪ ਵਿੱਚ ਦੇਣ ਦੇ ਲਈ ਕਿਹਾ ਗਿਆ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਸੋਂ 90 ਲੱਖ ਦੇ ਇਸ਼ਤਿਹਾਰ ਦੇਣ ਦੇ ਕੁਝ ਅਕਾਲੀ ਆਗੂਆਂ ਦੇ ਵੱਲੋਂ ਲਾਏ ਦੋਸ਼ਾਂ ਸੰਬੰਧੀ ਸਪਸ਼ਟੀਕਰਨ ਮੰਗਿਆ ਗਿਆ।
Shiromani Akali Dal ਦੇ ਕੁਝ ਸੀਨੀਅਰ ਆਗੂਆਂ ਵੱਲੋਂ Sri Akal Takht Sahib ਤੇ ਪੁੱਜੀ ਸ਼ਿਕਾਇਤ ਅਨੁਸਾਰ Shiromani Akali Dal ਦੇ ਪ੍ਰਧਾਨ ਨੇ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕੀਤੀ, ਜਿਸ ਕਰਕੇ Shiromani Akali Dal ਦੇ ਪ੍ਰਧਾਨ ਨੂੰ ਦੋਸ਼ਾਂ ਦਾ ਸਪਸ਼ਟੀਕਰਨ 15 ਦਿਨਾਂ ਦੇ ਅੰਦਰ ਅੰਦਰ Sri Akal Takht Sahib ਵਿਖੇ ਨਿੱਜੀ ਤੌਰ ਤੇ ਪੇਸ਼ ਹੋ ਕੇ ਲਿਖਤੀ ਰੂਪ ਵਿੱਚ ਦੇਣ ਲਈ ਕਿਹਾ ਗਿਆ ਹੈ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਸੋਂ ਅਕਾਲੀ ਆਗੂਆਂ ਵੱਲੋਂ ਲਾਏ 90 ਲੱਖ ਦੇ ਇਸ਼ਤਿਹਾਰ ਦੇਣ ਦੇ ਦੋਸ਼ਾਂ ਸੰਬੰਧੀ ਸਪਸ਼ਟੀਕਰਨ ਮੰਗਿਆ ਗਿਆ ਹੈ।
ਤਾਂ ਸਿੰਘ ਸਾਹਿਬਾਨਾਂ ਦੇ ਇਸ ਫੈਸਲੇ ਦੇ ਬਾਅਦ Shiromani Akali Dal, Akali Dal ਦੇ ਬਾਗੀ ਧੜੇ ਤੇ ਸ਼੍ਰੋਮਣੀ ਕਮੇਟੀ ਦਾ ਬਿਆਨ ਵੀ ਆਇਆ ਤੇ ਸਿੰਘ ਸਾਹਿਬਾਨਾਂ ਦੇ ਫੈਸਲੇ ਦਾ ਸਵਾਗਤ ਕੀਤਾ।
ਸੋ ਅਕਾਲ ਤਖਤ ਸਾਹਿਬ ਦਾ ਕੋਈ ਸੰਦੇਸ਼ ਸਾਨੂੰ ਕਾਂ ਦੇ ਹੱਥ ਵੀ ਭੇਜ ਦੇਣ ਤਾਂ ਨੰਗੇ ਪੈਰੀ Shiromani Akali Dal ਦੀ ਸਾਰੀ ਲੀਡਰਸ਼ਿਪ ਸੀਸ ਨਿਵਾ ਕੇ ਉਸ ਸੰਦੇਸ਼ ਦੇ ਉੱਤੇ, ਉਸ ਆਦੇਸ਼ ਦੇ ਉੱਤੇ ਪਹਿਰਾ ਦੇਵੇਗੀ। ਸੋ ਜੋ ਵੀ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ, ਉਹਦੀ ਇਨ ਬਿਨ ਪਾਲਣਾ Shiromani Akali Dal ਦੀ ਸਮੁੱਚੀ ਲੀਡਰਸ਼ਿਪ ਤੇ ਪ੍ਰਧਾਨ ਸਾਹਿਬ ਵੱਲੋਂ ਕੀਤੀ ਜਾਵੇ।
ਉਹਨਾਂ ਨੇ ਬਹੁਤ ਸਹੀ ਫੈਸਲਾ ਲਿਆ। ਉਹਨਾਂ ਨੇ ਜਿਹੜਾ ਉਹਨਾਂ ਵੱਲੋਂ ਬਣਦਾ ਸੀ, ਜੋ ਅਸੀਂ ਬੇਨਤੀ ਕਰਕੇ ਆਏ ਸੀਗੇ, ਉਹਨਾਂ ਨੇ ਜਿਹੜੀ ਪਹਿਲ ਕਦਮੀ ਕੀਤੀ ਆ, ਬੜੀ ਸਹੀ ਕੀਤੀ ਆ।
ਜਿਹੜਾ ਫੈਸਲਾ ਅੱਜ ਅਕਾਲ ਤਖਤ ਸਾਹਿਬ ਵੱਲੋਂ ਲਿਆ ਗਿਆ, ਬਹੁਤ ਅੱਛਾ ਫੈਸਲਾ ਹੈ, ਮੈਂ ਉਹਦਾ ਸਨਮਾਨ ਕਰਦਾ। ਅੱਜ ਉਹਨਾਂ ਲੋਕਾਂ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਜਿਹੜੇ ਪਿਛਲੇ ਸਮੇਂ 'ਚ ਸਿੱਖੀ ਦੇ ਵਿਰੋਧ ਦੇ ਵਿੱਚ ਤੇ ਆਪਸੀ ਧੜੇਬੰਦੀਆਂ ਦੇ ਵਿੱਚ ਆ ਕੇ ਅਕਾਲ ਤਖਤ ਸਾਹਿਬ ਨੂੰ ਨਿੰਦਦੇ ਸੀ, ਕਹਿੰਦੇ ਵੀ ਅਕਾਲ ਤਖਤ ਸਾਹਿਬ ਕਿਸੇ ਇੱਕ ਪਰਿਵਾਰ ਦੇ ਪ੍ਰਭਾਵ ਹੇਠ ਆ, ਅਕਾਲ ਤਖਤ ਸਾਹਿਬ ਜਿਹੜਾ ਵਾ ਉਹ ਕਿਸੇ ਪਾਰਟੀ ਦੇ ਪ੍ਰਭਾਵ ਹੇਠ ਆ। ਅੱਜ ਤੁਸੀਂ ਵੇਖੋ ਕਿ ਅਕਾਲ ਤਖਤ ਸਾਹਿਬ ਨੇ ਇੱਕ ਪਾਰਟੀ ਦੇ ਪ੍ਰਧਾਨ ਨੂੰ ਕਿਹਾ ਵੀ 15 ਦਿਨਾਂ 'ਚ ਦਿਓ। ਇਹ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਹੈ।
ਜ਼ਿਕਰਯੋਗ ਹੈ ਕਿ 1 ਜੁਲਾਈ ਨੂੰ Akali Dal ਦਾ ਬਾਗੀ ਧੜਾ Sri Akal Takht Sahib ਤੇ ਪੇਸ਼ ਹੋਇਆ ਸੀ ਤੇ ਅਕਾਲੀ ਸਰਕਾਰ ਵੇਲੇ ਹੋਈਆਂ ਗਲਤੀਆਂ ਨੂੰ ਲੈ ਕੇ ਮਾਫੀਨਾਮਾ ਸੌਂਪਿਆ ਗਿਆ ਸੀ, ਜਿਸ ਦੇ ਵਿੱਚ Ram rahim ਨੂੰ ਮਾਫੀ ਸਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਸੁਮੇਧ ਸੈਣੀ ਨੂੰ ਡੀਜੀਪੀ ਲਗਾਉਣ ਦਾ ਜ਼ਿਕਰ ਕੀਤਾ ਕਰਨ ਦਿੱਤਾ ਜਾਂਦਾ ਹੈ ਤੇ ਫਿਰ ਅਕਾਲ ਤਖਤ ਸਾਹਿਬ ਵੱਲੋਂ ਕੀ ਫੈਸਲਾ ਸੁਣਾਇਆ ਜਾਂਦਾ ਹੈ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, News 18 punjab.
ਤਾਂ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ Sri Akal Takht Sahib ਤੇ ਤਲਬ ਕੀਤਾ ਗਿਆ, ਪਰ ਦੂਜੇ ਪਾਸੇ ਅਕਾਲੀ ਦਲ ਦਾ ਟਕਰਾਅ ਰੁਕਣ ਦਾ ਨਾਮ ਨਹੀਂ ਲੈ ਰਿਹਾ। ਚੰਡੀਗੜ੍ਹ ਦੇ ਵਿੱਚ Shiromani Akali Dal ਤੇ ਬਾਗੀ ਧੜੇ ਦੀ ਮੀਟਿੰਗ ਹੋਈ। ਭੁੰਦੜ ਦੀ ਅਗਵਾਈ ਦੇ ਵਿੱਚ ਦਰਅਸਲ ਅਕਾਲੀ ਦਲ ਦੀ ਇਹ ਮੀਟਿੰਗ ਹੋਈ। ਬਾਗੀਆਂ ਨੇ ਵੀ ਵੱਖਰੇ ਤੌਰ ਤੇ ਮੀਟਿੰਗ ਕੀਤੀ। ਦੋਵੇਂ ਧੜਿਆਂ ਨੇ ਸ਼ਕਤੀ ਪ੍ਰਦਰਸ਼ਨ ਕੀਤਾ। ਬਾਗੀਆਂ ਨੂੰ ਵਹਿਮ ਹੈ ਤਾਂ ਪ੍ਰਧਾਨ ਦੀ ਚੋਣ ਲੜ ਲੈਣ। ਬਲਵਿੰਦਰ ਸਿੰਘ ਭੁੰਦੜ ਦੇ ਵੱਲੋਂ ਬਾਗੀਆਂ ਨੂੰ ਸਿੱਧੇ ਤੌਰ ਤੇ ਇਹ ਚੁਣੌਤੀ ਦੇ ਦਿੱਤੀ ਗਈ ਕਿ ਬਾਗੀਆਂ ਨੂੰ ਜੇਕਰ ਕੋਈ ਵਹਿਮ ਹੈ ਤਾਂ ਪ੍ਰਧਾਨ ਦੀ ਚੋਣ ਲੜ ਕੇ ਵੇਖ ਲੈਣ। ਪ੍ਰਧਾਨਗੀ ਦੇ ਲਈ 15 ਬੰਦਿਆਂ ਦਾ ਸਾਥ ਵੀ ਨਹੀਂ ਮਿਲਣਾ। ਜੋ ਪਾਰਟੀ ਦੇ ਖਿਲਾਫ ਬੋਲਦੇ ਨੇ ਉਹ ਪਾਰਟੀ ਤੋਂ ਬਾਹਰ ਹੀ ਸਮਝੇ ਜਾਣ। ਬਲਵਿੰਦਰ ਸਿੰਘ ਭੁੰਦੜ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ, ਜਦੋਂ ਪ੍ਰਧਾਨ ਦੀ ਚੋਣ ਹੋਵੇਗੀ ਉਦੋਂ ਲੜ ਲਵਾਂਗੇ। ਤਾਂ ਇਸ ਤੇ ਪਲਟਵਾਰ ਵੀ ਕੀਤਾ ਗਿਆ ਅਕਾਲੀ ਦਲ ਦੇ ਬਾਗੀ ਧੜੇ ਨਾਲ ਜੁੜੇ ਆਗੂ ਬੀਬੀ ਜਗੀਰ ਕੌਰ ਦੇ ਵੱਲੋਂ। ਦਾ ਕਹਿਣਾ ਕਿ ਜਦੋਂ ਪ੍ਰਧਾਨ ਦੀ ਚੋਣ ਹੋਵੇਗੀ ਉਦੋਂ ਲੜ ਲਵਾਂਗੇ। ਅਕਾਲੀ ਦਲ ਦਾ ਅਸਲ ਫੈਸਲਾ ਲੋਕ ਕਰਨਗੇ। ਤਾਂ ਗੁਰਪ੍ਰਤਾਪ ਸਿੰਘ ਵਡਾਲਾ ਦੇ ਵੱਲੋਂ ਕਿਹਾ ਗਿਆ ਕਿ ਆਖਰਕਾਰ ਅਸਲ ਅਕਾਲੀ ਦਲ ਹੈ ਕਿਹੜਾ, ਇਸ ਦਾ ਫੈਸਲਾ ਲੋਕ ਕਰਨਗੇ। ਤਾਂ Shiromani Akali Dal ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਭੁੰਦੜ ਨੇ ਕਿਹਾ ਕਿ ਬਾਗੀ ਧੜੇ ਨੂੰ ਕੋਈ ਵਹਿਮ ਹੈ ਤਾਂ ਪਾਰਟੀ ਦੇ ਅੰਦਰ ਰਹਿ ਕੇ ਪ੍ਰਧਾਨਗੀ ਦੀ ਚੋਣ ਲੜ ਕੇ ਦੇਖ ਲੈਣ। ਤਾਂ ਜਗੀਰ ਕੌਰ ਨੇ ਕਿਹਾ ਕਿ ਜਦੋਂ ਸਮਾਂ ਆਵੇਗਾ ਤਾਂ ਚੋਣ ਵੀ ਲੜ ਲਵਾਂਗੇ।
ਮੈਂ ਕੋਈ ਧੜੇਬੰਦੀ ਨਹੀਂ ਮੰਨਦਾ,
ਇੱਕੋ ਹੀ ਅਕਾਲੀ ਦਲ।
ਇੱਕੋ ਗੱਲ।
ਤੇ ਉਹ ਵੱਖਰੀ ਵੱਖਰੀ ਉਹ ਫਿਰ ਮੀਟਿੰਗ ਦਾ ਮਤਲਬ?
ਤੇ ਕੋਈ ਦੋ ਜਾਣੇ ਜੇ ਇੱਥੋਂ ਉੱਠ ਕੇ ਦੋ ਮੀਟਿੰਗ ਕਰ ਲੈਣ 1000 ਬੰਦੇ ਚ, ਉਹ ਤਾਂ ਧੜੇਬੰਦੀ ਥੋੜ੍ਹਾ ਬਣ ਜਾਂਦੀ ਹੈ। ਕਰੇ ਕੋਈ ਆਪਦੀ ਮਰਜ਼ੀ ਹੈ, ਲੋਕ ਰਾਜ ਹੈ, ਇਸ 'ਚ ਕਿੰਨੀਆਂ ਕਰੀ ਜਾਣ। ਪ੍ਰੈਜ਼ੀਡੈਂਟ ਦੀ ਚੋਣ ਵਾਸਤੇ ਕਾਗਜ਼ ਭਰ ਦਿੰਦੇ ਨੂੰ 15 ਬੰਦੇ ਇੱਥੇ ਆਉਂਦੇ, ਆਪਦੀ ਨੋਮੀਨੇਸ਼ਨ ਵਾਸਤੇ ਉਹ ਵੀ ਭਰ ਦਿੰਦਾ, ਕੋਈ ਹਟਾਉਂਦਾ? ਇਹ ਡੈਮੋਕ੍ਰੇਸੀ ਹੈ।
ਕਰਵਾ ਕੇ ਦੇਖ ਲਓ, ਦੇਖ ਲਓ ਤੁਹਾਡੇ ਨਾਲ ਕਿੰਨੇ ਜਾਣੇ ਖੜੇ।
ਕੋਈ ਗੱਲ ਨਹੀਂ, ਜਦੋਂ ਸਮਾਂ ਆਏਗਾ ਉਹ ਵੀ ਕਰਾ ਕੇ ਦੇਖ ਲਾਂਗੇ, ਜੋ ਸਮਾਂ ਆਏਗਾ ਉਹ ਵੀ ਕਰਾ ਲਾਂਗੇ।
ਹਾਂ,
ਅਜੇ ਤਾਂ ਇਲੈਕਸ਼ਨ ਹੈ ਹੀ ਨਹੀਂ,
ਨਹੀਂ, ਪ੍ਰਧਾਨਗੀ ਦੇ ਇਲੈਕਸ਼ਨ ਕਦੋਂ ਤੇ ਕਿਵੇਂ ਹੋ ਸਕਦੇ ਹੈ?
ਜਦੋਂ ਆਏਗੀ ਫਿਰ ਕਰਾ ਲਾਂਗੇ।
ਤੁਹਾਡੇ ਕੋਲ ਨਾਮ ਹੈ ਬੀਬੀ ਜਗੀਰ ਕੌਰ ਨੇ, ਗਿਆਨੀ ਹਰਪ੍ਰੀਤ ਸਿੰਘ ਨੇ, ਕੌਣ ਨੇ?
ਚਲੋ ਕੋਈ ਇਸ ਤਰ੍ਹਾਂ ਕੋਈ ਨਾਮ ਨਹੀਂ ਹੁੰਦੇ।
ਹਾਂ।
ਜਿਹਨੂੰ ਪਰਮੇਸ਼ਰ ਨੇ ਬਖਸ਼ਿਸ਼ ਕਰਨੀ ਨਾ, ਜਿਸ ਮਸਤਕ ਭਾਗ ਸੋ ਲਾਗਾ ਸੇਵ।
ਤਾਂ ਉੱਥੇ ਬਲਵਿੰਦਰ ਸਿੰਘ ਭੁੰਦੜ ਨੇ ਇਹ ਵੀ ਕਿਹਾ ਕਿ ਜੋ ਪਾਰਟੀ ਦੇ ਖਿਲਾਫ ਤੇ ਪਾਰਟੀ ਦੇ ਪ੍ਰਧਾਨ ਦੇ ਖਿਲਾਫ ਬੋਲਦੇ ਨੇ ਉਹ ਪਾਰਟੀ ਦੇ ਵਿੱਚ ਕਿਵੇਂ ਹੋ ਸਕਦੇ ਨੇ। ਤਾਂ ਗੁਰਪ੍ਰਤਾਪ ਸਿੰਘ ਵਡਾਲਾ ਨੇ ਪਲਟਵਾਰ ਕਰਦਿਆਂ ਕਿਹਾ ਕਿ ਅਸਲ ਅਕਾਲੀ ਦਲ ਦਾ ਫੈਸਲਾ ਅਹੁਦੇਦਾਰ ਨਹੀਂ, ਲੋਕ ਕਰਨਗੇ।
ਕੋਈ ਐਕਸ਼ਨ ਦੀ ਸਾਨੂੰ ਲੋੜ ਕੋਈ ਨਹੀਂ ਲੱਗਦੀ ਕਿ ਜਿਹੜਾ ਬੰਦਾ ਆਪਣੀ ਆਪ ਹੀ ਪਾਰਟੀ ਦੇ ਅਸੂਲ ਦੇ ਉਲਟ ਬੋਲਣ ਲੱਗਾ ਤਾਂ ਆਪਣੀ ਆਪ ਹੀ ਐਕਸ਼ਨ ਹੋ ਗਿਆ ਕਿ ਆਪ ਪਾਰਟੀ ਤੋਂ ਬਾਹਰ ਹੋ ਗਿਆ।
ਮਤਲਬ ਪਾਰਟੀ ਦਾ ਤੁਸੀਂ ਹਲੇ ਵੀ ਉਹਨਾਂ ਨੂੰ ਹਿੱਸਾ ਮੰਨਦੇ ਹੋ?
ਪਾਰਟੀ ਦਾ ਹਿੱਸਾ ਕਿਹੜਾ? ਜਿਹੜਾ ਜੇ ਤੁਸੀਂ ਮੈਨੂੰ ਗਾਲਾਂ ਕੱਢੀ ਜਾਣਾ, ਮੇਰਾ ਹਿੱਸਾ ਕਿੱਥੋਂ ਰਹਿ ਗਿਆ? ਇਹ ਤਾਂ ਆਟੋਮੈਟਿਕ ਹੀ ਹੋ ਗਿਆ ਕਿ ਪਾਰਟੀ ਤੋਂ ਅਸੀਂ ਬਾਹਰ ਹੋ ਗਏ। ਜੇ ਤੁਸੀਂ ਪਾਰਟੀ ਦੇ ਉਲਟ ਬੋਲਣ ਲੱਗ ਗਏ, ਪ੍ਰਧਾਨ ਦੇ ਉਲਟ ਬੋਲਣ ਲੱਗ ਗਏ, ਤੇ ਫਿਰ ਦੱਸੋ ਫਿਰ ਅਸੀਂ ਪਾਰਟੀ ਦੇ ਕਿੱਥੇ ਰਹਿ ਗਏ?
ਅਸੀਂ ਅਕਾਲੀ ਦਲ ਨੂੰ ਨਾਮ ਬਚਾਉਣ ਤੁਰੇ ਤੇ ਜਿਹੜਾ ਉਹ ਅਕਾਲੀ ਦਲ ਚਲੋ ਉਧਰ ਬੈਠੇ ਆ, ਉਹ ਪਰਲੇ ਪਾਸੇ ਆ, ਉਸ ਅਕਾਲੀ ਦਲ ਨੂੰ ਉਹਦੇ ਥੱਲੇ ਉਹ ਜ਼ਮੀਨ ਨਿਕਲ ਗਈ। 300 ਵੋਟ ਆਈ ਆ। ਹਾਂਜੀ, ਮਤਲਬ ਜ਼ਮੀਨ ਨਿਕਲ ਗਈ ਥੱਲੇ, ਕੁਰਸੀਆਂ ਤੇ ਆਪਾਂ ਬੈਠੇ ਆ, ਹੱਥ ਖੜੇ ਕਰਾ ਲਈਏ, ਪਰ ਤੁਹਾਡਾ ਤਾਂ ਗਰਾਊਂਡ ਹੀ ਤੁਹਾਡੀ ਸ਼ਿਫਟ ਕਰ ਗਈ ਆ। ਫਿਰ ਇਹ ਮਤਲਬ ਅਸੀਂ ਕੋਈ ਕਿਸੇ ਖੁਸ਼ੀ ਨਾਲ ਨਹੀਂ ਤੁਰੇ, ਸਾਡੀ ਜ਼ਿੰਮੇਵਾਰੀ ਸੀ ਪੰਥ ਪ੍ਰਤੀ, ਆਪਣੇ ਕੌਮ ਲਈ, ਪੰਜਾਬ ਲਈ, ਤਾਂ ਅਸੀਂ ਤੁਰੇ ਆ। ਤੇ ਜੇ ਕਹਿਣ ਅੱਜ ਕੱਢ ਦਿਓ, ਬਾਹਰ ਆ ਜਾਓ, ਇਹ ਤਾਂ ਦੇਖੋ ਬੜੀ ਵਾਰੀ ਆਪਣੇ ਅਕਾਲੀ ਦਲ ਦੇ ਇਤਿਹਾਸ ਇੱਦਾਂ ਦਾ ਸਮਾਂ ਆਇਆ, ਇਹ ਤਾਂ ਟਾਈਮ ਦੱਸੂਗਾ। ਉਹ ਅਕਾਲੀ ਦਲ ਨੂੰ ਮਾਨਤਾ ਦੇਣੀ ਆ ਜਿਹੜਾ ਲੋਕ ਖੜਨਗੇ, ਤੇ ਫਿਰ ਉਹ ਲੋਕਾਂ ਨੂੰ ਉਹ ਅਸਲੀ ਅਕਾਲੀ ਦਲ ਹੋਊਗਾ। ਇਹ ਜਦੋਂ ਸਮਾਂ ਆਇਆ ਉਦੋਂ ਲੋਕਾਂ ਨੇ ਫੈਸਲਾ ਕਰਨਾ ਇਹਦਾ।
ਤਾਂ ਇਸ ਵਾਰ ਪਲਟਵਾਰ ਦੇ ਵਿਚਾਲੇ ਜੋ ਚੰਡੀਗੜ੍ਹ ਦੇ ਵਿੱਚ ਬਾਗੀ ਧੜੇ ਦੀ ਮੀਟਿੰਗ ਹੋਈ, ਇਸੇ ਦੌਰਾਨ ਵੱਡਾ ਫੈਸਲਾ ਵੀ ਲਿਆ ਗਿਆ। ਅਕਾਲੀ ਦਲ ਸੁਧਾਰ ਲਹਿਰ ਦੀ ਸ਼ੁਰੂਆਤ ਕੀਤੀ ਜਾਵੇਗੀ। ਬਾਗੀ ਧੜੇ ਦੇ ਵੱਡਾ ਫੈਸਲਾ ਲਿਆ ਗਿਆ, ਐਲਾਨ ਕੀਤਾ ਗਿਆ ਕਿ ਅਕਾਲੀ ਦਲ ਸੁਧਾਰ ਲਹਿਰ ਦੀ ਸ਼ੁਰੂਆਤ ਕੀਤੀ ਜਾਵੇਗੀ। ਗੁਰਪ੍ਰਤਾਪ ਵਡਾਲਾ ਨੂੰ ਇਸ ਲਹਿਰ ਦਾ ਕਨਵੀਨਰ ਬਣਾਇਆ ਗਿਆ। ਸਾਰੇ ਲੋਕਾਂ ਤੱਕ ਪਹੁੰਚ ਕੀਤੀ ਜਾਵੇਗੀ। ਗੁਰਪ੍ਰਤਾਪ ਸਿੰਘ ਵਡਾਲਾ ਦੇ ਵੱਲੋਂ ਕਿਹਾ ਗਿਆ ਕਿ ਇਸ ਲਹਿਰ ਦੇ ਤਹਿਤ ਸਾਰੇ ਲੋਕਾਂ ਤੱਕ ਪਹੁੰਚ ਕੀਤੀ ਜਾਵੇਗੀ, ਅਕਾਲੀ ਪਰਿਵਾਰਾਂ ਨੂੰ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ। ਅੱਜ ਅਕਾਲੀ ਦਲ ਦੇ ਵਿੱਚ ਕਾਰਪੋਰੇਟ ਕਲਚਰ ਚੱਲ ਰਿਹਾ ਹੈ। ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਹੋਣੀ ਚਾਹੀਦੀ ਸੀ। ਗੁਰਪ੍ਰਤਾਪ ਸਿੰਘ ਵਡਾਲਾ ਦੇ ਵੱਲੋਂ ਝੁੰਦਾ ਕਮੇਟੀ ਦਾ ਵੀ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਰਿਪੋਰਟ ਲਾਗੂ ਹੁੰਦੀ ਤਾਂ ਅੱਜ ਇਹ ਹਾਲਾਤ ਨਾ ਹੁੰਦੇ।
ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਜਿਹੜੀ Shiromani Akali Dal ਸੁਧਾਰ ਲਹਿਰ ਅਸੀਂ ਸਾਰੇ ਚਲਾਉਣ ਜਾ ਰਹੇ ਹਾਂ ਆਉਣ ਵਾਲੇ ਸਮੇਂ ਵਿੱਚ, ਉਹਦੀ ਸੇਵਾ ਕਰਨ ਦਾ ਬਤੌਰ ਕਨਵੀਨਰ। ਸੋ ਸਾਰੇ ਆਪਣੇ ਵੀਰਾਂ ਦਾ ਬਹੁਤ ਬਹੁਤ ਧੰਨਵਾਦੀ ਇਸ ਖਾਤਰ।
ਔਰ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਲਿਆ ਗਿਆ ਕਿ Shiromani Akali Dal ਸੁਧਾਰ ਲਹਿਰ ਇਹਨੂੰ ਪ੍ਰਚੰਡ ਕੀਤਾ ਜਾਵੇ, ਘਰ ਘਰ ਵਿੱਚ ਇਸ ਲਹਿਰ ਦਾ ਸੰਦੇਸ਼ ਪਹੁੰਚਾਇਆ ਜਾਵੇ ਔਰ ਸਾਰੇ ਜਨਤਾ ਦੇ ਵਿੱਚ ਜਾ ਕੇ ਸਾਰੇ ਦੇ ਸਹਿਯੋਗ ਮੰਗਿਆ ਜਾਵੇ। ਇਸ ਦਾ ਆਗਾਜ਼ ਜਿਹੜਾ ਤੁਸੀਂ ਸਮਝ ਲਓ ਕਿ ਅੱਜ ਹੀ ਕੀਤਾ ਗਿਆ। Shiromani Akali Dal ਸੁਧਾਰ ਲਹਿਰ ਚਲਾਉਣ ਵਾਸਤੇ ਇਸ ਦੇ ਕਨਵੀਨਰ ਇੱਕ ਪ੍ਰੈਜ਼ੀਡੀਅਮ ਬਣਾਈ ਗਈ ਹੈ, ਜਿਸ ਦਾ ਐਲਾਨ ਬਾਅਦ ਵਿੱਚ ਕੀਤਾ ਜਾਊਗਾ 2-3 ਦਿਨਾਂ ਤੱਕ। ਲੇਕਿਨ ਅੱਜ ਉਸ ਸੁਧਾਰ ਲਹਿਰ ਦੇ ਕਨਵੀਨਰ ਜਿਹੜੇ ਹੈ ਸਾਰਿਆਂ ਦੀ ਸਰਬਸੰਮਤੀ ਦੇ ਨਾਲ ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ ਨੂੰ ਬਣਾਇਆ ਗਿਆ। ਮੈਂ ਨਿਮਰਤਾ ਸਹਿਤ ਬੇਨਤੀ ਕਰਾਂਗੀ ਕਿ Shiromani Akali Dal ਦੇ ਸਰਪ੍ਰਸਤ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਉਹਨਾਂ ਨੂੰ ਸਿਰੋਪਾਓ ਦੇਣ ਤੇ ਉਹਨਾਂ ਦਾ ਸਨਮਾਨ ਕਰਨ। ਮੈਂ ਵੀ ਖੜੀ ਹੋ ਜਾਵਾਂ।
ਵਿਚਾਲੇ ਆ ਜਾਓ ਤੁਸੀਂ, ਵਿਚਾਲੇ ਆ ਜਾਓ।
ਤਾਂ Shiromani Akali Dal ਸੁਧਾਰ ਲਹਿਰ ਦਾ ਐਲਾਨ ਕਰਨ ਦੇ ਬਾਅਦ ਪ੍ਰੇਮ ਸਿੰਘ ਚੰਦੂਮਾਜਰਾ ਦੇ ਘਰ ਪਹੁੰਚੇ ਗੁਰਪ੍ਰਤਾਪ ਵਡਾਲਾ, ਜਿਨ੍ਹਾਂ ਨੂੰ ਕਿ ਇਸ ਲਹਿਰ ਦਾ ਕਨਵੀਨਰ ਲਗਾਇਆ ਗਿਆ। ਚੰਦੂਮਾਜਰਾ ਨੇ ਗੁਰਪ੍ਰਤਾਪ ਵਡਾਲਾ ਨੂੰ ਸਨਮਾਨਿਤ ਕੀਤਾ। ਵਡਾਲਾ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਦਰਅਸਲ ਬਣੇ ਨੇ। ਵਡਾਲਾ ਨੂੰ ਕਨਵੀਨਰ ਬਣਨ ਤੇ ਚੰਦੂਮਾਜਰਾ ਦੇ ਵੱਲੋਂ ਸਨਮਾਨਿਤ ਕੀਤਾ ਗਿਆ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਗੁਰਪ੍ਰਤਾਪ ਸਿੰਘ ਵਡਾਲਾ, ਜਿਹੜੇ ਕਿ Shiromani Akali Dal ਸੁਧਾਰ ਲਹਿਰ ਦੇ ਕਨਵੀਨਰ ਲਗਾਏ ਨੇ, ਜਿਹੜੇ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਘਰ ਪਹੁੰਚੇ ਤੇ ਇਸ ਦੌਰਾਨ ਚੰਦੂਮਾਜਰਾ ਦੇ ਵੱਲੋਂ ਗੁਰਪ੍ਰਤਾਪ ਵਡਾਲਾ ਦਾ ਸਨਮਾਨ ਵੀ ਕੀਤਾ ਗਿਆ।
ਲਹਿਰ ਨੂੰ ਅਸੀਂ ਆਰੰਭ ਕਰਨ ਲੱਗੇ ਆ ਕੀਤੀ ਆ, ਉਹਦੇ ਕਨਵੀਨਰ ਅੱਜ ਸਾਹਿਬ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਮੈਂ ਪ੍ਰਪੋਜ਼ ਕੀਤਾ ਸੀ ਤੇ ਸਾਰਿਆਂ ਨੇ ਸਰਬਸੰਮਤੀ ਨਾਲ ਉਹਨੂੰ ਪ੍ਰਵਾਨ ਕੀਤਾ ਔਰ ਮੈਨੂੰ ਬੜੀ ਖੁਸ਼ੀ ਆ ਕਿ ਉਹ ਅੱਜ ਸਾਡੇ ਗ੍ਰਹਿ ਵਿਖੇ ਆਏ, ਉਹਨਾਂ ਨੂੰ ਅਸੀਂ ਸਵਾਗਤ ਕੀਤਾ ਔਰ ਆਸ ਕਰਦੇ ਹਾਂ ਅਸੀਂ ਕਿ Shiromani Akali Dal ਨੂੰ ਮੁੜ ਪੰਥਕ ਰਵਾਇਤਾਂ ਤੇ ਲਿਆਉਣ ਲਈ, Shiromani Akali Dal ਨੂੰ ਜੋ ਅਰਸ਼ ਤੋਂ ਫਰਸ਼ ਤੇ ਆਇਆ ਮੁੜ ਬੁਲੰਦੀਆਂ ਤੇ ਲਿਜਾਣ ਲਈ Shiromani Akali Dal ਸੁਧਾਰ ਲਹਿਰ ਨੂੰ ਮਜ਼ਬੂਤ ਕਰਕੇ ਅਸੀਂ ਭਵਿੱਖ ਵਿੱਚ Shiromani Akali Dal ਨੂੰ ਤਕੜਾ ਕਰ ਸਕਾਂਗੇ। ਸਾਹਿਬ ਗੁਰਪ੍ਰਤਾਪ ਸਿੰਘ ਜੀ ਵਡਾਲਾ, ਉਹਨਾਂ ਨੂੰ ਅਧਿਕਾਰ ਵੀ ਦਿੱਤੇ ਆ ਕਿ ਪ੍ਰੈਜ਼ੀਡੀਅਮ ਬਣਾ ਕੇ ਤੇ ਹੋਰ ਸਬ ਕਮੇਟੀਆਂ ਬਣਾ ਕੇ ਸਾਰੇ ਪੰਜਾਬ ਔਰ ਦੇਸ਼ ਦੇ ਵਿੱਚ ਲਾਮਬੰਦੀ ਕੀਤੀ ਜਾਏਗੀ ਔਰ ਅਸੀਂ ਸਾਰੇ ਪੂਰਾ ਸਹਿਯੋਗ ਦੇ ਕੇ ਇਸ ਲਹਿਰ ਨੂੰ ਕਾਮਯਾਬ ਕਰਾਂਗੇ। ਔਰ ਇਸ ਲਹਿਰ ਦੇ ਵਿੱਚ ਪੁਰਾਣੇ ਜਥੇਦਾਰ ਸਾਹਿਬਾਨ ਜਿਨ੍ਹਾਂ ਨੇ ਵੱਖ-ਵੱਖ ਸਮੇਂ ਤੇ ਅਗਵਾਈ ਕੀਤੀ, ਉਹਨਾਂ ਦੀ ਯਾਦਗਾਰਾਂ ਵੀ ਬਣਾਵਾਂਗੇ ਤਾਂ ਕਿ ਨਵੀਂ ਪੀੜ੍ਹੀ ਨੂੰ ਉਹਨਾਂ ਉਸ ਇਤਿਹਾਸ ਤੇ ਵਿਰਾਸਤ ਨਾਲ ਜੋੜੀਏ ਤੇ ਨਾਲ ਕੁਰਬਾਨੀ ਵਾਲੇ ਪਰਿਵਾਰ ਸੰਘਰਸ਼ਾਂ ਤੇ ਮੋਰਚਿਆਂ ਵਿੱਚ ਜਿਨ੍ਹਾਂ ਨੇ ਯੋਗਦਾਨ ਪਾਇਆ, ਉਹਨਾਂ ਪਰਿਵਾਰਾਂ ਦਾ ਸਨਮਾਨ ਵੀ ਕੀਤਾ ਜਾਏ।
ਹੁਣ ਗੱਲ ਕਰਾਂਗੇ ਸਿੰਘ ਸਾਹਿਬਾਨਾਂ ਦੇ ਇੱਕ ਹੋਰ ਵੱਡੇ ਫੈਸਲੇ ਦੀ, ਵੱਡੇ ਹੁਕਮ ਦੀ। ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਇਕਬਾਲ ਸਿੰਘ ਨੂੰ ਧਾਰਮਿਕ ਸਜ਼ਾ ਸੁਣਾਈ ਗਈ ਹੈ। ਉੱਥੇ ਸਾਬਕਾ ਰਾਗੀ ਦਰਸ਼ਨ ਸਿੰਘ ਨੂੰ ਪੰਜ ਪਿਆਰਿਆਂ ਦੇ ਅੱਗੇ ਪੇਸ਼ ਹੋਣ ਦਾ ਹੁਕਮ ਦਿੱਤਾ ਗਿਆ।
ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਈ, ਜਿਸ ਵਿੱਚ ਪੰਥਕ ਮੁੱਦਿਆਂ ਤੇ ਵਿਚਾਰਾਂ ਹੋਈਆਂ। ਇਸ ਦੇ ਨਾਲ ਹੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਇਕਬਾਲ ਸਿੰਘ ਤੇ ਰਾਗੀ ਦਰਸ਼ਨ ਸਿੰਘ ਨੂੰ ਧਾਰਮਿਕ ਸਜ਼ਾ ਸੁਣਾਈ ਗਈ। ਇਕਬਾਲ ਸਿੰਘ ਅਕਾਲ ਤਖਤ ਤੇ ਪੇਸ਼ ਹੋਏ ਅਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਦੇ ਗੁਨਾਹ ਨੂੰ ਕਬੂਲ ਕੀਤਾ। ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਕਬਾਲ ਸਿੰਘ ਨੂੰ ਖੜੇ ਰਹਿਣ ਦਾ ਹੁਕਮ ਦਿੱਤਾ ਅਤੇ ਨਾਲ ਹੀ ਧਾਰਮਿਕ ਸਜ਼ਾ ਦਾ ਐਲਾਨ ਵੀ ਕਰ ਦਿੱਤਾ। ਸਜ਼ਾ ਦੇ ਮੁਤਾਬਕ ਇਕਬਾਲ ਸਿੰਘ ਨੂੰ ਲਗਾਤਾਰ 11 ਦਿਨ ਜਪਜੀ ਸਾਹਿਬ ਦੇ ਪਾਠ ਕਰਨੇ ਹੋਣਗੇ। 11 ਦਿਨ ਗੁਰਦੁਆਰਾ ਸਾਹਿਬ ਦੇ ਵਿੱਚ 1 ਘੰਟੇ ਕੀਰਤਨ ਸਰਵਣ ਕਰਨਾ ਹੋਵੇਗਾ। ਕੀਰਤਨ ਤੋਂ ਬਾਅਦ 500 ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਉਣੀ ਹੋਵੇਗੀ। ਪਟਨਾ ਸਾਹਿਬ 'ਚ 1000 ਰੁਪਏ ਦੀ ਦੇਗ ਕਰਵਾਉਣੀ ਹੋਵੇਗੀ ਅਤੇ 1 ਘੰਟਾ ਲੰਗਰ ਦੇ ਵਿੱਚ ਬਰਤਨ ਸਾਫ਼ ਕਰਨੇ ਹੋਣਗੇ।
ਬੜੀ ਨਿਮਰਤਾ ਦੇ ਨਾਲ ਗੁਰਬਾਣੀ ਕੀਰਤਨ ਤੁਸੀਂ ਲਗਾਤਾਰ 11 ਦਿਨ 1 ਘੰਟਾ ਹਰ ਰੋਜ਼ ਕਿਸੇ ਵੀ ਗੁਰਦੁਆਰਾ ਸਾਹਿਬ ਤੁਸੀਂ ਕੀਰਤਨ ਸਰਵਣ ਕਰ ਸਕਦੇ ਹੋ। ਸੇਵਾ ਪੂਰੀ ਕਰਨ ਉਪਰੰਤ 500 ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਤੁਸੀਂ Sri Akal Takht Sahib ਜੀ ਵਿਖੇ ਆ ਕੇ ਕਰਵਾਉਣੀ ਹੈ ਔਰ ਉਪਰੰਤ ਆਪਣੀ ਸੇਵਾ ਪੂਰੀ ਹੋਣ ਦੀ ਅਰਦਾਸ ਕਰਵਾਉਣੀ ਹੈ ਤੇ Sri Akal Takht Sahib ਜੀ ਵਿਖੇ ਤੁਸੀਂ ਲਿਖ ਕੇ ਦੇਣਾ ਹੈ ਕਿ ਜੋ Sri Akal Takht Sahib ਤੋਂ ਸੇਵਾ ਲੱਗੀ ਸੀ, ਮੈਂ ਉਹ ਪੂਰੀ ਕਰ ਲਈ ਆ।
ਇਸੇ ਤਰ੍ਹਾਂ ਰਾਗੀ ਦਰਸ਼ਨ ਸਿੰਘ ਨੂੰ ਵੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਸੁਣਾਈ ਗਈ। ਉਹਨਾਂ ਨੂੰ ਪੰਜ ਪਿਆਰਿਆਂ ਦੇ ਅੱਗੇ ਪੇਸ਼ ਹੋਣ ਦਾ ਹੁਕਮ ਦਿੰਦਿਆਂ ਮੁੜ ਤੋਂ ਅੰਮ੍ਰਿਤ ਛਕਣ ਦਾ ਹੁਕਮ ਦਿੱਤਾ ਗਿਆ ਹੈ।
ਇਹ ਕੁਕਰਮ ਕਰਨ ਤੋਂ ਬਾਅਦ, ਪਰ ਇਸਤਰੀ ਗਮਨ ਕਰਨ ਤੋਂ ਬਾਅਦ ਤੁਸੀਂ ਪੰਜ ਪਿਆਰੇ ਸਾਹਿਬਾਨ ਕੋਲ ਪੇਸ਼ ਹੋ ਕੇ ਦੁਬਾਰਾ ਅੰਮ੍ਰਿਤਪਾਨ ਕੀਤਾ ਹੈ? ਨਹੀਂ ਕੀਤਾ? ਦੁਬਾਰਾ ਅੰਮ੍ਰਿਤਪਾਨ ਕਰੋ, ਫਿਰ ਤੁਹਾਨੂੰ ਦੁਬਾਰਾ ਪੇਸ਼ ਕਰਾਂਗੇ। ਓਨਾ ਚਿਰ ਅਕਾਲ ਤਖਤ ਸਾਹਿਬ ਤੇ ਪੇਸ਼ ਨਹੀਂ ਕੀਤਾ ਜਾ ਸਕਦਾ। ਤੁਸੀਂ ਜੋ ਗੁਨਾਹ ਕੀਤਾ ਹੈ, ਉਹ ਗੁਨਾਹ ਪੰਜ ਪਿਆਰੇ ਸਾਹਿਬਾਨ ਦੇ ਕੋਲ ਜਾ ਕੇ ਉਹਨਾਂ ਨੂੰ ਦੱਸ ਕੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਦੁਬਾਰਾ ਅੰਮ੍ਰਿਤਪਾਨ ਕਰੋ, ਫਿਰ ਦੁਬਾਰਾ ਪੇਸ਼ ਹੋਣ ਵਾਸਤੇ ਆਪਣੀ ਅਰਜ਼ੀ ਜਿਹੜੀ ਹੈ ਉਹ Sri Akal Takht Sahib ਵਿਖੇ ਭੇਜੋ।
ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਇਕਬਾਲ ਸਿੰਘ ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਾ ਕਰਨ ਦਾ ਇਲਜ਼ਾਮ ਹੈ, ਤਾਂ ਦੂਜੇ ਪਾਸੇ ਰਾਗੀ ਦਰਸ਼ਨ ਸਿੰਘ ਤੇ ਕਿਸੇ ਮਹਿਲਾ ਦੇ ਨਾਲ ਨਾਜਾਇਜ਼ ਸਬੰਧਾਂ ਦਾ ਇਲਜ਼ਾਮ ਹੈ। ਇਸੇ ਕਾਰਨ ਦੋਹਾਂ ਨੂੰ ਧਾਰਮਿਕ ਸਜ਼ਾ ਸੁਣਾਈ ਗਈ, ਜਿਸ ਨੂੰ ਦੋਹਾਂ ਨੇ ਪ੍ਰਵਾਨ ਕਰ ਲਿਆ। ਅੰਮ੍ਰਿਤਸਰ ਤੋਂ ਰਜੀਵ ਸ਼ਰਮਾ, ਨਿਊਜ਼ 18।
ਬੇਅਦਬੀ ਦੀਆਂ ਘਟਨਾਵਾਂ ਤੇ ਵੀ ਸਿੰਘ ਸਾਹਿਬਾਨਾਂ ਦੇ ਵੱਲੋਂ ਫੈਸਲਾ ਲਿਆ ਗਿਆ। ਕਿਹਾ ਗਿਆ ਕਿ ਗੁਰੂ ਘਰਾਂ ਦੇ ਵਿੱਚ ਸੇਵਾਦਾਰਾਂ ਦੀ 24 ਘੰਟੇ ਡਿਊਟੀ ਯਕੀਨੀ ਬਣਾਈ ਜਾਵੇ। ਬੇਅਦਬੀ ਹੋਣ ਦੀ ਸੂਰਤ ਦੇ ਵਿੱਚ ਪ੍ਰਬੰਧਕੀ ਕਮੇਟੀ ਜ਼ਿੰਮੇਵਾਰ ਹੋਵੇਗੀ। ਕਮੇਟੀ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਦਰਅਸਲ ਪੰਜ ਸਿੰਘ ਸਾਹਿਬਾਨਾਂ ਦੀ ਜੋ ਅੱਜ ਇਕੱਤਰਤਾ ਹੋਈ, ਇਸੇ ਦੌਰਾਨ ਹੀ ਜੋ ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਕਿ ਸਾਹਮਣੇ ਆਉਂਦੀਆਂ ਨੇ ਵੱਖ-ਵੱਖ ਜਗ੍ਹਾਵਾਂ ਤੋਂ, ਉਸੇ ਨੂੰ ਲੈ ਕੇ ਜਿਹੜਾ ਕਿ ਇਹ ਫੈਸਲਾ ਲਿਆ ਗਿਆ, ਜਿਸ ਨੂੰ ਲੈ ਕੇ ਸਖਤੀ ਵਿਖਾਈ ਗਈ ਹੈ ਕਿ ਗੁਰੂ ਘਰਾਂ ਦੇ ਵਿੱਚ ਸੇਵਾਦਾਰਾਂ ਦੀ 24 ਘੰਟੇ ਡਿਊਟੀ ਯਕੀਨੀ ਬਣਾਈ ਜਾਵੇ। ਬੇਅਦਬੀ ਹੋਣ ਦੀ ਸੂਰਤ ਦੇ ਵਿੱਚ ਜੇਕਰ ਕਿਸੇ ਗੁਰੂ ਘਰ ਦੇ ਵਿੱਚ ਬੇਅਦਬੀ ਹੁੰਦੀ ਹੈ ਤਾਂ ਉਸ ਦੇ ਲਈ ਸਿੱਧੇ ਤੌਰ ਤੇ ਪ੍ਰਬੰਧਕੀ ਕਮੇਟੀ ਜ਼ਿੰਮੇਵਾਰ ਹੋਵੇਗੀ। ਕਮੇਟੀ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਉੱਥੇ ਸਿੰਘ ਸਾਹਿਬਾਨਾਂ ਨੇ ਸਿੱਖ ਭਾਈਚਾਰੇ ਨੂੰ ਹੁਕਮ ਦਿੱਤਾ ਹੈ ਕਿ ਸਿੱਖ ਚੌਗਿਰਦੇ ਦੀ ਸੰਭਾਲ ਕਰਨ।
ਹਰ ਸਿੱਖ ਇੱਕ ਰੁੱਖ ਜ਼ਰੂਰ ਲਗਾਵੇ। ਇਹ ਜਿਹੜਾ ਕਿ ਸਿੰਘ ਸਾਹਿਬਾਨਾਂ ਦੇ ਵੱਲੋਂ ਕਿਹਾ ਗਿਆ, ਨਾਲੇ ਕਿਹਾ ਗਿਆ ਕਿ ਪਾਣੀ ਦੀ ਸਾਂਭ ਸੰਭਾਲ ਕੀਤੀ ਜਾਵੇ, ਚੌਗਿਰਦੇ ਨੂੰ ਦੂਸ਼ਿਤ ਹੋਣ ਤੋਂ ਬਚਾਇਆ ਜਾਵੇ, ਕਿਉਂਕਿ ਜਿਸ ਤਰੀਕੇ ਦੀ ਗਲੋਬਲ ਵਾਰਮਿੰਗ ਦਾ ਵਾਰ-ਵਾਰ ਜ਼ਿਕਰ ਹੁੰਦਾ ਹੈ, ਇਸੇ ਗੱਲ ਦਾ ਜ਼ਿਕਰ ਸਿੰਘ ਸਾਹਿਬਾਨਾਂ ਦੇ ਵੱਲੋਂ ਵੀ ਕੀਤਾ ਗਿਆ। ਜਿਸ ਤਰੀਕੇ ਦੇ ਨਾਲ ਵਾਤਾਵਰਣ ਦੇ ਵਿੱਚ ਤੇਜ਼ੀ ਦੇ ਨਾਲ ਤਬਦੀਲੀ ਆ ਰਹੀ ਹੈ, ਤਾਂ ਸਿੰਘ ਸਾਹਿਬਾਨ ਦੇ ਵੱਲੋਂ ਸਿੱਖ ਭਾਈਚਾਰੇ ਨੂੰ ਇਹ ਆਦੇਸ਼ ਦਿੱਤੇ ਗਏ ਨੇ, ਹੁਕਮ ਦਿੱਤੇ ਗਏ ਨੇ ਕਿ ਸਿੱਖ ਚੌਗਿਰਦੇ ਦੀ ਸੰਭਾਲ ਕੀਤੀ ਜਾਵੇ, ਹਰ ਸਿੱਖ ਇੱਕ ਰੁੱਖ ਜ਼ਰੂਰ ਲਗਾਵੇ, ਪਾਣੀ ਦੀ ਸਾਂਭ ਸੰਭਾਲ ਕੀਤੀ ਜਾਵੇ, ਚੌਗਿਰਦੇ ਨੂੰ ਦੂਸ਼ਿਤ ਹੋਣ ਤੋਂ ਬਚਾਇਆ ਜਾਵੇ। ਤਾਂ ਹੁਣ ਗੱਲ ਕਰਦੇ ਹਾਂ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦੀ, ਜਿਨ੍ਹਾਂ ਦੇ ਕੈਨੇਡਾ ਦੇ ਵਿੱਚ ਸ਼ੋਅ ਦੇ ਦੌਰਾਨ ਜੁਟੀ ਭੀੜ ਨੂੰ ਲੈ ਕੇ ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਦੇ ਟਵੀਟ ਤੇ ਭਾਜਪਾ ਆਗੂ ਮਨਜਿੰਦਰ ਸਿੰਘ ਸਿਰਸਾ ਨੇ ਸਵਾਲ ਖੜੇ ਕੀਤੇ ਨੇ।
ਪੰਜਾਬੀ ਗਾਇਕ ਦਿਲਜੀਤ ਦੋਸਾਂਝ ਨੇ ਕੈਨੇਡਾ 'ਚ ਸਫਲਤਾ ਦੇ ਝੰਡੇ ਗੱਡੇ ਤੇ ਆਪਣੇ ਸ਼ੋਅ ਦੌਰਾਨ ਪੂਰਾ ਸਟੇਡੀਅਮ ਭਰ ਦਿੱਤਾ। ਪਰ ਦਲਜੀਤ ਦੀ ਇਸ ਵੱਡੀ ਪ੍ਰਾਪਤੀ ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਬੀਜੇਪੀ ਦੇ ਮਨਜਿੰਦਰ ਸਿਰਸਾ ਆਹਮੋ ਸਾਹਮਣੇ ਹੋ ਗਏ। ਦਰਅਸਲ ਦਿਲਜੀਤ ਦੋਸਾਂਝ ਦੇ ਕੰਸਰਟ ਤੋਂ ਪਹਿਲਾਂ ਜਸਟਿਨ ਟਰੂਡੋ ਦਿਲਜੀਤ ਨੂੰ ਮਿਲੇ, ਜਿਸ ਤੋਂ ਬਾਅਦ ਉਹਨਾਂ ਟਵੀਟ ਕਰਕੇ ਲਿਖਿਆ ਕਿ ਰੋਜ਼ਰ ਸੈਂਟਰ 'ਚ ਹੋਣ ਜਾ ਰਹੇ ਸ਼ੋਅ ਲਈ ਦਲਜੀਤ ਨੂੰ ਗੁੱਡ ਲੱਕ। ਕੈਨੇਡਾ ਮਹਾਨ ਦੇਸ਼ ਹੈ ਜਿੱਥੇ ਪੰਜਾਬ ਦਾ ਇੱਕ ਨੌਜਵਾਨ ਇਤਿਹਾਸ ਬਣਾ ਰਿਹਾ ਹੈ ਤੇ ਸਟੇਡੀਅਮ ਦੇ ਵੱਡੇ ਸ਼ੋਅ ਸੋਲਡ ਆਊਟ ਹੋ ਰਹੇ ਨੇ। ਵਿਭਿੰਨਤਾ ਸਿਰਫ ਸਾਡੀ ਤਾਕਤ ਨਹੀਂ, ਇਹ ਇੱਕ ਸੁਪਰ ਪਾਵਰ ਹੈ। ਦਿਲਜੀਤ ਦੋਸਾਂਝ ਦੀ ਸ਼ਲਾਘਾ ਵਾਲਾ ਜਸਟਿਨ ਟਰੂਡੋ ਦਾ ਇਹ ਟਵੀਟ ਭਾਰਤ 'ਚ ਵਿਵਾਦ ਦਾ ਰੂਪ ਲੈ ਗਿਆ। ਭਾਜਪਾ ਆਗੂ ਮਨਜਿੰਦਰ ਸਿੰਘ ਸਿਰਸਾ ਨੇ ਸਵਾਲ ਚੱਕੇ ਤੇ ਕਿਹਾ ਕਿ ਭਾਰਤ ਦਾ ਇੱਕ ਨੌਜਵਾਨ ਇਤਿਹਾਸ ਬਣਾ ਰਿਹਾ ਹੈ। ਉਹਨਾਂ ਟਵੀਟ ਕਰਦਿਆਂ ਲਿਖਿਆ ਕਿ ਮਿਸਟਰ ਪੀਐਮ, ਮੈਂ ਤੁਹਾਨੂੰ ਠੀਕ ਕਰਵਾ ਦੇਵਾਂ, ਜਿੱਥੇ ਭਾਰਤ ਦਾ ਇੱਕ ਮੁੰਡਾ ਇਤਿਹਾਸ ਰਚ ਸਕਦਾ ਹੈ ਤੇ ਸਟੇਡੀਅਮ ਦੇ ਵੱਡੇ ਸ਼ੋਅ ਸੋਲਡ ਆਊਟ ਕਰ ਸਕਦਾ ਹੈ। ਤੁਹਾਡੇ ਵੱਲੋਂ ਕੀਤੇ ਸ਼ਬਦਾਂ ਦੇ ਹੇਰਫੇਰ ਨੇ ਦਿਲਜੀਤ ਵਰਗੇ ਸ਼ਾਨਦਾਰ ਕਲਾਕਾਰ ਦੀ ਤਾਰੀਫ ਫਿੱਕੀ ਪਾ ਦਿੱਤੀ।
ਉਹ ਟਵੀਟ ਕਰਕੇ ਜਿਸ ਤਰੀਕੇ ਉਹ 'ਚ ਭਾਸ਼ਾ ਜਦੋਂ ਉਹਨਾਂ ਦੀ ਵਰਤੀ ਔਰ ਉਹਦੇ ਅੰਦਰ ਭਾਰਤ ਦੀ ਗੱਲ ਕਰਨਾ, ਇੰਡੀਆ ਦਾ ਨਾਮ ਨਾ ਲੈਣਾ, ਉਹਦੇ ਪ੍ਰਤੀ ਆਪਣੀ ਨਫ਼ਰਤ ਜ਼ਾਹਿਰ ਕਰਨਾ ਔਰ ਜਦੋਂ ਦਿਲਜੀਤ ਦੋਸਾਂਝ ਦੀ ਵਡਿਆਈ ਕਰ ਰਹੇ ਉਹਦੇ ਅੰਦਰ ਇੰਡੀਆ ਨੂੰ ਮਨਫੀ ਕਰ ਦੇਣਾ, ਭਾਰਤ ਨੂੰ ਮਨਫੀ ਕਰ ਦੇਣਾ, ਮੈਂ ਸਮਝਦਾ ਇੱਕ ਪ੍ਰਧਾਨ ਮੰਤਰੀ ਦਾ ਇੱਕ ਬਹੁਤ ਵੱਡੀ ਗਰਿਮਾ ਹੁੰਦੀ ਹੈ, ਇੱਕ ਪਦ ਦੀ ਬਹੁਤ ਵੱਡੀ ਉਹਨਾਂ ਦਾ ਇੱਕ ਸਨਮਾਨ ਹੁੰਦਾ ਹੈ, ਉਹਨਾਂ ਨੂੰ ਇਸ ਤੋਂ ਬਰਕਰਾਰ ਰੱਖਣਾ ਚਾਹੀਦਾ ਸੀਗਾ। ਇਸ ਤਰ੍ਹਾਂ ਦੀ ਭਾਰਤ ਦੇ ਪ੍ਰਤੀ ਉਹਨਾਂ ਨਫ਼ਰਤ ਝਲਕੇ, ਇਹ ਕਿਸੇ ਪ੍ਰਧਾਨ ਮੰਤਰੀ ਵਾਸਤੇ ਚੰਗੀ ਗੱਲ ਨਹੀਂ।
ਜ਼ਿਕਰਯੋਗ ਹੈ ਕਿ ਦਿਲਜੀਤ ਦੋਸਾਂਝ ਆਪਣੇ ਕੰਸਰਟ ਲਈ ਕੈਨੇਡਾ ਦੇ ਟੂਰ ਤੇ ਨੇ, ਜਿੱਥੇ ਉਹਨਾਂ 49,000 ਤੋਂ ਵੱਧ ਸਮਰੱਥਾ ਵਾਲੇ ਟੋਰਾਂਟੋ ਦੇ ਸਟੇਡੀਅਮ 'ਚ ਸ਼ੋਅ ਕੀਤਾ, ਜਿਸ 'ਚ ਉਹਨਾਂ ਨੂੰ ਚਾਹਣ ਵਾਲੇ ਵੱਡੀ ਗਿਣਤੀ 'ਚ ਪਹੁੰਚੇ ਤੇ ਸਾਰਾ ਸਟੇਡੀਅਮ ਖਚਾਖਚ ਭਰ ਗਿਆ। ਪਰ ਟਰੂਡੋ ਦੇ ਟਵੀਟ ਤੇ ਸਿਆਸੀ ਮਾਹੌਲ ਜ਼ਰੂਰ ਗਰਮਾ ਗਿਆ। Bureau report, news 18 Punjab.
ਰੁਖ ਕਰਾਂਗੇ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਦਿੱਤੀ ਗਈ ਹੈ ਈਮੇਲ ਦੇ ਰਾਹੀਂ ਦਰਅਸਲ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਮਨਜ਼ੂਰੀ ਮੰਗੀ ਗਈ ਹੈ। ਗੁਰੂ ਸਾਹਿਬ ਤੋਂ ਦਰਅਸਲ ਅੰਮ੍ਰਿਤਪਾਲ ਸਿੰਘ ਜੋ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਐਮਪੀ ਬਣਨ ਦੇ ਵਿੱਚ ਕਾਮਯਾਬ ਰਹੇ, ਐਮਪੀ ਚੁਣੇ ਗਏ, ਜਿਹੜੇ ਕਿ ਐਨਐਸਏ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਪਿਛਲੇ ਦਿਨ ਉਹਨਾਂ ਦੇ ਵੱਲੋਂ ਸੰਸਦ ਮੈਂਬਰ ਵਜੋਂ ਹਲਫ ਵੀ ਲਿਆ ਗਿਆ, ਸਹੁੰ ਚੁੱਕੀ ਗਈ ਤੇ ਉਸ ਤੋਂ ਬਾਅਦ ਚ ਹੁਣ ਲੋਕ ਸਭਾ ਸਪੀਕਰ ਨੂੰ ਚਿੱਠੀ ਲਿਖੀ ਗਈ ਹੈ ਤੇ ਚਿੱਠੀ ਲਿਖਦੇ ਹੋਏ ਮੰਗ ਕੀਤੀ ਗਈ ਹੈ ਕਿ ਮਾਨਸੂਨ ਸੈਸ਼ਨ ਦੇ ਵਿੱਚ ਉਹਨਾਂ ਨੂੰ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ। ਅਗਲੀ ਖਬਰ ਅਰਵਿੰਦ ਕੇਜਰੀਵਾਲ ਦੇ ਨਾਲ ਜੁੜੀ ਹੋਈ ਹੈ। ਕੇਜਰੀਵਾਲ ਦੀ ਸਿਹਤ ਤੇ ਜੇਲ੍ਹ ਸੁਪਰਡੈਂਟ ਦੇ ਵੱਲੋਂ ਅਪਡੇਟ ਦਿੱਤਾ ਗਿਆ ਹੈ। ਤਿਹਾੜ ਜੇਲ੍ਹ ਸੁਪਰਡੈਂਟ ਨੇ ਆਮ ਆਦਮੀ ਪਾਰਟੀ ਦੇ ਇਲਜ਼ਾਮਾਂ ਦਾ ਖੰਡਨ ਕੀਤਾ। ਇਹਨਾਂ ਇਲਜ਼ਾਮਾਂ ਨੂੰ ਰੱਦ ਕਰਦੇ ਹੋਏ ਕਿਹਾ ਕਿ ਤਿਹਾੜ ਜੇਲ੍ਹ ਸੁਪਰਡੈਂਟ ਨੇ ਦਿੱਲੀ ਸਰਕਾਰ ਨੂੰ ਪੱਤਰ ਭੇਜ ਕੇ ਜਿਹੜਾ ਕਿ ਇਸ ਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ 1 ਅਪ੍ਰੈਲ ਨੂੰ ਕੇਜਰੀਵਾਲ ਦਾ ਭਾਰ 65 ਕਿਲੋ ਸੀ, 10 ਮਈ ਨੂੰ ਭਾਰ ਘਟ ਕੇ 64 ਕਿਲੋ ਹੋਇਆ, 2 ਜੂਨ ਤੱਕ ਭਾਰ 63.5 ਕਿਲੋ ਤੇ ਚਲਾ ਗਿਆ। ਜੇਲ੍ਹ ਦੇ ਵਿੱਚ ਘੱਟ ਖਾਣਾ ਖਾਣ ਕਰਕੇ ਭਾਰ ਘਟ ਰਿਹਾ। ਦਰਅਸਲ ਆਮ ਆਦਮੀ ਪਾਰਟੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਸਨ ਕਿ ਜੇਲ੍ਹ ਦੇ ਵਿੱਚ ਕੇਜਰੀਵਾਲ ਦਾ ਭਾਰ 8 ਕਿਲੋ ਘਟ ਗਿਆ, ਜਿਸ ਦਾ ਤਿਹਾੜ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਖੰਡਨ ਕੀਤਾ ਗਿਆ।
मरीज की मेडिकल रिपोर्ट जारी करना ये एक अपराध है और एक मुख्यमंत्री की मेडिकल रिपोर्ट एक नहीं कई बार जेल प्रशासन जारी कर चुका है। आप ये साबित कर रहे हैं कि आप अरविंद केजरीवाल की जिंदगी के साथ खिलवाड़ कर रहे हैं, उनके जीवन के लिए, उनके जीवन के साथ खिलवाड़ करने के लिए गहरी साजिश रच रहे हैं। ये इस बात का हिस्सा है, क्योंकि मुख्यमंत्री तो छोड़िए, किसी भी मरीज की मेडिकल रिपोर्ट जेल प्रशासन सार्वजनिक नहीं कर सकता जेल नियमों और कानून के मुताबिक। तो पहली बात तो इस पर कार्रवाई होनी चाहिए। दूसरी बात, चलो अपराध किया, चलो आपने जारी कर दिया मेडिकल रिपोर्ट, मैं तो कहता हूं हमारे हक में अच्छा हुआ, लोग जानेंगे तो देश के लोग। ये है मेडिकल रिपोर्ट जिसमें एम्स के डॉक्टरों ने जांच की अरविंद केजरीवाल की, और उस एम्स के डॉक्टरों की टीम ने बताया कि उनको वेट लॉस की भी समस्या है, यानी कि उनका वजन कम हो रहा है, और दूसरा हाइपोग्लाइसीमिया की कई बार उनके साथ घटना हुई है, उनका वजन हाइपोग्लाइसीमिया के वो शिकार हैं, उनका वजन 50 से उनका शुगर लेवल 50 से नीचे 5 बार आया है।